ਇਹ ਜਿਹੜਾ IT cell ਅਸੀਂ ਕ੍ਰੀਏਟ ਕੀਤਾ ਹੈ, ਡਿਜੀਟਲ ਪਲੇਟਫਾਰਮ, ਇਹਦੀਆਂ ਫਲੈਕਸਾਂ ਵੀ ਅੱਗੇ ਲੱਗੀਆਂ ਨੇ। ਇੱਕ ਸਟੇਜ ਦੇ ਸੱਜੇ ਬੰਨੇ ਲੱਗੀ ਹੈ, ਇੱਕ ਉਧਰ ਖੱਬੇ ਬੰਨੇ ਲੱਗੀ ਹੈ। ਇਹਦਾ ਨਾਮ ਰੱਖਿਆ ਕਿਸਾਨ ਏਕਤਾ ਮੋਰਚਾ। ਇਹ ਜਿੰਨੀਆਂ ਵੀ ਸਾਡੀਆਂ ਯੂਨੀਅਨਾਂ ਨੇ, ਜਿੰਨੀਆਂ ਵੀ ਪੰਜਾਬ, ਹਰਿਆਣੇ, ਐਮਪੀ, ਰਾਜਸਥਾਨ, ਜਿੰਨੀਆਂ ਵੀ ਸਟੇਟਾਂ ਦੀਆਂ ਯੂਨੀਅਨਾਂ ਨੇ, ਸਾਰਿਆਂ ਦੀ ਸਹਿਮਤੀ ਦੇ ਨਾਲ ਇਹ ਇੱਕ IT cell ਬਣਾਇਆ। ਜਿੰਨਾ ਕੂੜ ਪ੍ਰਚਾਰ ਇਹ ਸਰਕਾਰਾਂ ਜਾਂ ਜਿਹੜੇ ਸ਼ਰਾਰਤੀ ਅਨਸਰ ਸਾਡੇ ਇਸ ਸ਼ਾਂਤੀਪੂਰਵਕ ਅੰਦੋਲਨ ਦੇ ਬਾਰੇ ਕਰਦੇ ਸੀਗੇ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦੇ ਲਈ ਇਹ IT cell ਬਣਾਇਆ। ਅਸੀਂ ਇਹਦੀ ਇੱਕ ਹਫ਼ਤੇ ਤੋਂ ਪਲੈਨਿੰਗ ਕਰ ਰਹੇ ਸੀਗੇ ਤੇ ਕੱਲ ਸਵੇਰੇ ਇਹਨੂੰ ਲਾਂਚ ਕੀਤਾ ਸੀ ਤੇ ਪਰਸੋਂ ਸ਼ਾਮ ਨੂੰ ਇਹਦੇ ਉੱਪਰ ਸਾਰਿਆਂ ਲੀਡਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਤਾਂ ਮੇਰੀ ਤੁਹਾਡੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜਿਹਦੇ ਜਿਹਦੇ ਕੋਲ ਵੀ ਸਮਾਰਟਫੋਨ ਹੈਗਾ, ਜਿਹਦੇ ਜਿਹਦੇ ਕੋਲ ਵੀ ਸਮਾਰਟਫੋਨ ਹੈ, ਜੇ ਕਿਸੇ ਨੇ ਅਜੇ ਤੱਕ ਇਹਨੂੰ ਲਾਈਕ ਨਹੀਂ ਕੀਤਾ ਤੇ ਆਪਣੇ ਆਪਣੇ ਫੋਨ ਖੋਲੋ, ਫੇਸਬੁੱਕ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ, YouTube ਦੇ ਉੱਪਰ, ਟਵਿੱਟਰ ਦੇ ਉੱਪਰ ਤੇ ਸਨੈਪਚੈਟ ਦੇ ਉੱਪਰ ਕਿਸਾਨ ਏਕਤਾ ਮੋਰਚਾ ਦੇ ਨਾਮ ਤੋਂ, ਕਿਸਾਨ ਏਕਤਾ ਮੋਰਚਾ ਦੇ ਨਾਮ ਤੋਂ ਸਰਚ ਕਰਕੇ ਤੇ ਸਾਰੇ ਹੀ ਮੇਰੇ ਵੀਰ ਇਹਨੂੰ ਲਾਈਕ ਕਰਨ। ਅਸੀਂ ਪਰਸੋਂ ਵਾਲੀ ਜਿਹੜੀ ਸਾਡੀ ਪੀਸੀ ਸੀਗੀ, ਉਹਦੇ ਵਿੱਚ ਇਹ ਗੱਲ ਕਹੀ ਸੀ ਕਿ ਜਿਹੜਾ ਬੀਜੇਪੀ ਦਾ ਪੇਜ ਹੈ, ਜਿਹੜਾ ਬੀਜੇਪੀ ਸਰਕਾਰ ਦਾ ਅਫੀਸ਼ੀਅਲ ਪੇਜ ਹੈ, ਉਹਦੇ ਉੱਪਰ ਤਕਰੀਬਨ ਡੇਢ ਕਰੋੜ ਫਾਲੋਅਰ ਹੈ, ਤਕਰੀਬਨ ਡੇਢ ਕਰੋੜ, ਤੇ ਜਦੋਂ ਦੀ ਪਾਰਟੀ ਬਣੀ ਹੈ ਉਦੋਂ ਦਾ। ਤੇ ਸਾਡਾ ਅਜੇ ਪੇਜ ਕੱਲ ਸਵੇਰੇ ਬਣਿਆ, ਕੱਲ ਸਵੇਰੇ, ਤੇ ਸਾਡੇ ਨਾਲ ਢਾਈ ਲੱਖ ਬੰਦਾ ਜੁੜ ਚੁੱਕਿਆ ਇਸ ਪੇਜ ਦੇ ਉੱਪਰ। ਤੇ ਅਸੀਂ ਇਹ ਗੱਲ ਕਹੀ ਸੀ ਵੀ ਇੱਕ ਹਫ਼ਤੇ ਦੇ ਵਿੱਚ ਆਪਣੇ ਨਾਲ ਇੱਕ ਕਰੋੜ ਬੰਦਾ ਜੋੜ ਕੇ ਦਿਖਾਵਾਂਗੇ, ਇੱਕ ਕਰੋੜ ਬੰਦਾ। ਤੇ ਸਾਡਾ ਕੱਲ ਦਾ ਟਾਰਗੇਟ ਇੱਕ ਲੱਖ ਦਾ ਸੀਗਾ, ਅੱਜ ਦੋ ਦਾ, ਤੇ ਅਸੀਂ ਢਾਈ ਲੱਖ ਤੇ ਪਹੁੰਚ ਚੁੱਕੇ ਹਾਂ, ਜਿੰਨੇ ਸਾਡੇ ਪਲੇਟਫਾਰਮ ਆ ਉਹਨਾਂ ਦਾ ਕੰਬਾਈਨ ਕਰਕੇ। ਇਹਦੇ ਉੱਪਰ ਤੁਹਾਨੂੰ ਬਿਲਕੁਲ ਸਹੀ, ਬਿਲਕੁਲ ਸੱਚੀ ਜਿਹੜੀ ਜਾਣਕਾਰੀ ਆ ਤੁਹਾਡੇ ਕੋਲ ਪਹੁੰਚੂਗੀ। ਇਹਦੇ ਉੱਪਰ ਜਿੰਨੇ ਵੀ ਸਾਡੇ ਯੂਨੀਅਨਾਂ ਦੇ ਲੀਡਰ ਨੇ, ਜਿੰਨੇ ਵੀ ਲੀਡਰ ਨੇ, ਉਹ ਸਾਰੇ ਸ਼ਾਮ ਨੂੰ ਪੰਜ ਛੇ ਲਾਈਵ ਹੁੰਦੇ ਨੇ ਡੇਲੀ ਸ਼ਾਮ ਨੂੰ, ਤੇ ਜੋ ਇਹ ਤਿੰਨ ਬਿੱਲ ਨੇ ਉਹਨਾਂ ਬਾਰੇ ਦੱਸਦੇ ਨੇ, ਇਹਨਾਂ ਦੀ ਰੱਦ ਕਰਾਉਣ ਦੀ ਇੰਪੋਰਟੈਂਸ ਕੀ ਹੈ ਉਹਦੇ ਬਾਰੇ ਵੀ ਦੱਸਦੇ ਨੇ। ਤੇ ਮੇਰੀ ਅਖੀਰ ਦੇ ਵਿੱਚ ਇਹੀ ਬੇਨਤੀ ਹੈ ਸਾਰਿਆਂ ਦੇ ਅੱਗੇ, ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਇਹਦੇ ਵਿੱਚ ਸਾਡਾ ਯੋਗਦਾਨ ਦਿਓ ਤੇ ਹਰ ਇੱਕ ਪੇਜ ਨੂੰ ਓਪਨ ਕਰਕੇ ਉਹਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਵਾਓ। ਬਹੁਤ ਬਹੁਤ ਧੰਨਵਾਦ, thank you.